ਯਾਦ ਕਰੈ ਗੁਰ। ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਾਹੀ ਮੋਸੋ ਗਰੀਬ ਕਰੋਰ ਪਰੇ। ਤੋ ਸਾਧ ਸੰਗਤ ਜੀਓ, ਕਹਿੰਦੇ ਹੋਏ ਇਹਨਾਂ ਨੂੰ ਲੋਕੀ ਚੂਹੜੇ ਚਮਾਰ ਕਹਿੰਦੇ ਸੀ, ਅੱਜ ਲੱਖਾਂ ਦੇ ਨਾਲ ਮੈਂ ਸਾਧ ਸੰਗਤ ਜੀਓ ਇੰਤਕਾਮ ਕੀਤਾ ਸੀ। ਮੈਂ ਵਚਨਬੱਧ ਹਾਂ, ਮੈਂ ਵਾਅਦਾ ਕੀਤਾ ਸੀ ਕਿ ਮੈਂ 1.25 ਲੱਖ ਨਾਲ ਲੜਾਊਂਗਾ। ਜਿੱਥੇ ਸਾਧ ਸੰਗਤ ਜੀਓ ਜ਼ਾਲਮ ਨਾਲ ਟੱਕਰ ਲੱਗ ਗਈ, ਉੱਥੇ ਫਿਰ ਗਿਆਨੀ ਗਿਆਨ ਸਿੰਘ ਪੰਥ ਪ੍ਰਕਾਸ਼ ਦੀਆਂ ਸਧਰਾਂ ਲਿਖਦੇ ਨੇ, ਕਹਿੰਦੇ, ਜਿਨ ਕੀ ਜਾਤ ਗੋਤ ਕੁਲ ਮਾਹੀ, ਜਿਨ੍ਹਾਂ ਦੀ ਜਾਤ ਗੋਤ ਕੁਲ ਦੇ ਵਿੱਚ ਵਿਚਾਰਿਆਂ ਨੂੰ ਸਰਦਾਰ ਕਿਹੜੇ ਕਹਿੰਦੇ ਸੀ? ਇਹ ਤਾਂ ਭਗਤ ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਸਾਨੂੰ ਤਾਂ ਕੀ ਕਹਿੰਦੇ ਸੀ, ਇਹ ਭੰਡੀਆ ਮੋਕੋ ਢੇਡ ਕਹਿਤ ਹੈ। ਸਾਨੂੰ ਤਾਂ ਢੇਡ ਸ਼ਬਦ ਕਹਿੰਦੇ ਸੀ ਭਾਈ, ਇਹ ਭੰਡੀਆ ਮੋਕੋ ਢੇਡ ਕਹਿਤ ਹੈ। ਕਹਿੰਦੇ ਸਾਧ ਸੰਗਤ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਘਰ ਘਰ ਵਿੱਚ ਅਕਾਲ ਜਪਾਊਂ, ਚਿੜੀਆਂ ਤੋਂ ਮੈਂ ਵਾਜ ਤੁੜਾਊਂ, ਤਬੈ ਗੋਬਿੰਦ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਭਾਈ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਸਾਧ ਸੰਗਤ ਜੀਓ, 22 ਦਸੰਬਰ 1761 ਬਿਕਰਮੀ 1704 ਈਸਵੀ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਧ ਸੰਗਤ ਜੀਓ, ਇਹਨਾਂ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਅੱਖਾਂ ਦੇ ਸਾਹਮਣੇ ਕਲਗੀਆਂ ਵਾਲੇ ਦੇ ਸ਼ਹੀਦ ਹੋਏ। ਦੁਨੀਆ ਦੇ ਲੋਕੋ, ਤੁਸੀਂ ਜਾਂਦੇ ਹੋ ਗੰਗਾ, ਹਰਿਦੁਆਰ, ਹੇਮਕੁੰਟ ਸਾਹਿਬ, ਤੁਸੀਂ ਜਾਂਦੇ ਹੋ ਵੱਡੇ ਵੱਡੇ ਤੀਰਥਾਂ ਤੇ, ਗੋਮਤੀ, ਗੋਦਾਵਰੀ, ਇਲਾਹਾਬਾਦ, ਕੁੰਭ ਤੇ ਜਾਂਦੇ ਹੋ। ਤੇ ਜੋਗੀ ਅੱਲਾ ਯਾਰ ਖਾਨ ਕਹਿੰਦਾ, ਦੁਨੀਆ ਦੇ ਤੀਰਥਾਂ ਤੇ ਜਾਣ ਵਾਲੇ ਲੋਕੋ, ਮੈਂ ਤਾਂ ਜੇ ਕੋਈ ਤੀਰਥ ਦੇਖਿਆ ਦੁਨੀਆ ਦੇ ਵਿੱਚ, ਇੱਕੋ ਹੀ ਦੇਖਿਆ ਹੈ। ਅੱਜ ਉੱਥੇ ਜੋੜ ਮੇਲਾ ਸ਼ੁਰੂ ਹੈ। ਕਿਹੜਾ ਤੀਰਥ ਹੈ? बस एक ही हिंद में तीर्थ है यात्रा के लिए, कटाए बच्चे बाप ने जहां खुदा के लिए। चमक है मेहर की चमकौर तेरे जर्रों में, जहां बन के सितारे गए आसमां के लिए। ਇਹ ਸਦੀਵ ਕਾਲ ਧਰਤੀ ਨੂੰ ਸਾਧ ਸੰਗਤ ਜੀਓ, ਜਿਹੜੇ ਯੋਧੇ ਜਰਨੈਲ ਢਿੱਡਾਂ ਤੋਂ ਭੁੱਖੇ, ਜੁੱਤੀਆਂ ਟੁੱਟੀਆਂ, ਸ਼ਸਤਰ ਖੁੰਢੇ ਹੋਏ, ਤੇ ਫਿਰ ਪਤਾ ਕੀ ਆਖਿਆ ਕਲਗੀਧਰ ਪਾਤਸ਼ਾਹ ਨੂੰ? ਉਹ ਕਹਿੰਦੇ, ਬਾਪੂ ਤੂੰ, ਸਾਧ ਸੰਗਤ ਕਹਿੰਦੇ, ਇਸ ਗੜ੍ਹੀ ਚਮਕੌਰ ਦੀ, ਕੱਚੀ ਚਮਕੌਰ ਦੀ ਗੜ੍ਹੀ ਅੱਗੇ ਆਪਣਾ ਕਿਲੇ ਦਿੱਲੀ ਦੇ ਅਸੀਂ ਨਿਵਾ ਦਿਆਂਗੇ, ਕਰੀਂ ਝੋਰਾ ਨਾ ਬਾਪੂ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲੇ ਬਣਾ ਦਿਆਂਗੇ। ਇਸ ਕਰਕੇ ਅੱਜ ਬਾਬਾ ਜੀਵਨ ਸਿੰਘ ਦਾ, ਤੁਸੀਂ ਰੰਗਰੇਟੇ ਗੁਰੂ ਕੇ ਬੇਟੇ ਦਾ, ਮਹਾਨ ਜਰਨੈਲ ਦਾ ਸ਼ਹੀਦੀ ਦਿਹਾੜਾ ਮਨਾਇਆ ਹੈ। ਤੋ ਮੈਨੂੰ ਟਾਈਮ ਤਾਂ ਬਹੁਤ ਲੱਗ ਗਿਆ, ਮੈਂ ਅੱਗੇ ਵੀ ਲੇਟ ਨਾ ਹੋ ਜਾਵਾਂ, ਜਾਣਾ ਸੀ। ਤੋ ਮੇਰੀ ਇੱਕ ਬੇਨਤੀ ਆ, ਇੱਕ ਤਾਂ ਭਰਾਵੋ ਮੈਨੂੰ ਸੱਦਿਆ ਅੱਜ ਤੁਸੀਂ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ। ਬਹੁਤ ਵੱਡੇ ਵੱਡੇ ਇਕੱਠ ਅੱਜ ਕੱਲ੍ਹ ਆ ਦੀਵਾਨਾਂ ਦੇ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਸਾਡੇ ਆਪਦੇ ਵੀ ਪ੍ਰੋਗਰਾਮ ਹੁੰਦੇ ਆ। ਇੱਕ ਤਾਂ ਦਾੜ੍ਹੀ ਕੇਸ ਰੱਖਣ ਦਾ ਮੈਂ ਹੱਥ ਤਾਂ ਖੜੇ ਕਰਾਉਂਦਾ ਨਹੀਂ। ਸਾਧ ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਨਾ ਅਸੀਂ ਕਈ ਵਾਰੀ ਨੌਜਵਾਨ ਦਾੜ੍ਹੀ ਕਟਾ ਦਿੰਦੇ। ਜੇ ਪੁੱਛਦੇ ਵੀ ਨੌਜਵਾਨ ਤੂੰ ਦਾੜ੍ਹੀ ਕਟਾਏ, ਉਹ ਜੀ ਮੈਂ ਵਿਆਹ ਕਰਾਉਣਾ ਹੈ ਜੀ। ਕਿਉਂ? ਕਹਿੰਦੇ ਦੇਖਣ ਆਇਆ ਕੋਈ ਮੁੜ ਨਾ ਜਾਵੇ। ਚੱਲ ਤੈਨੂੰ ਤਾਂ ਦੇਖਣ ਆਇਆ ਕੋਈ ਮੁੜ ਨਾ ਜਾਵੇ, ਆਹ ਜਿਹੜੇ ਚਿੱਟੀਆਂ ਕਟਾਉਂਦੇ ਨੇ ਇਹਨਾਂ ਨੂੰ ਕਿਹੜਾ ਦੇਖਣ ਵਾਲਾ ਮੁੜਦਾ ਸਾਧ ਸੰਗਤ ਜੀ? ਜਿਹੜੇ ਚਿੱਟੀਆਂ ਵੱਢਦੇ ਨੇ, ਉਹ ਭਾਈ ਜੀਵਨ ਸਿੰਘ ਦੇ ਵਾਰਸੋ, ਇੱਕ ਤਾਂ ਦਾੜ੍ਹੀ ਕੇਸ ਰੱਖੋ। ਤੋ ਸਾਧ ਸੰਗਤ ਤਮਾਕੂ ਛੱਡੋ, ਘਰਾਂ ਦੇ ਵਿੱਚੋਂ ਕੱਢੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਤੇ ਗੁਰੂ ਨਾਨਕ ਕਿਰਪਾ ਕਰੇ, ਕਲਗੀਧਰ ਪਾਤਸ਼ਾਹ ਕਿਰਪਾ ਕਰੇ। ਆਪਣਿਆਂ ਦਾ, ਵੱਡਿਆਂ ਦਾ ਇਤਿਹਾਸ ਕਦੇ ਭਗਤ ਰਵਿਦਾਸ ਮਹਾਰਾਜ ਦੀ ਜੀਵਨੀ ਸੁਣਿਓ ਕਦੇ ਸਾਧ ਸੰਗਤ, ਤੁਹਾਨੂੰ ਪਤਾ ਲੱਗੇਗਾ। ਸੋ ਇਸ ਕਰਕੇ ਬੀਬੀਆਂ ਨੂੰ ਬੇਨਤੀ ਹੈ, ਬੀਬੀਓ, ਆਪਾਂ ਕੀ ਹੈ, ਇੱਥੇ ਜੰਡ ਨਾਲ ਲਾਲ ਕੱਪੜਾ ਬੰਨ੍ਹ ਕੇ ਨਾ, ਫਿਰ ਨਾਲ ਉਹਦੇ ਇੱਟਾਂ ਖੜੀਆਂ ਕਰਕੇ ਮੜ੍ਹੀ ਬਣਾ ਲਈ। ਮੜ੍ਹੀ ਬਣਾ ਲੈਂਦੀ ਹੋ ਨਾ ਤੁਸੀਂ। ਫਿਰ ਆਹ ਜੀ ਕਲਾਣੇ ਦਾ ਮੇਲਾ ਆ ਗਿਆ, ਕਾਲੇ ਕਿਆਂ ਦਾ ਮੇਲਾ ਆ ਗਿਆ ਜੀ, ਗੁਲਗੁਲੇ ਧਰ ਕੇ ਆਉਣੇ। ਮੇਰੇ ਇੱਥੇ ਦੀਵਾਨ ਮਾਨਸਾ ਵੀ ਅਸੀਂ ਕਈ ਸਾਲ ਹੋ ਗਏ, ਤੇ ਉੱਥੇ ਦੀਵਾਨ ਮੇਰੇ ਪਿਛਲੇ ਜਿਹੇ ਪਹਿਰ ਮਾਈਆਂ ਆਈਆਂ, ਉੱਥੇ ਉਹ ਗੁਲਗੁਲੇ ਧਰ ਦਿਆ ਕਰਨ, ਹੋਰ ਵਗੈਰਾ ਵਗੈਰਾ। ਕੁੱਤੇ ਫਿਰਦੇ ਸੀ ਕਈ। ਉਹ ਜਦੋਂ ਆਏ ਕੁੱਤਿਆਂ ਨੇ, ਅਸੀਂ ਉੱਥੇ ਕੁਦਰਤੀ ਖੜ੍ਹ ਗਏ, ਬਣਾਂ ਦੇ ਵਿੱਚ ਸੀ, ਕਾਲਿਆਂ ਵਾਲੀ ਸਾਈਡ ਤੇ ਮੇਰੇ ਦੀਵਾਨ ਸੀ। ਇਹ ਹੋਊਗੀ 20 ਸਾਲ ਪੁਰਾਣੀ ਗੱਲ। ਤੋ ਸਾਧ ਸੰਗਤ ਜੀਓ, ਇੱਕ ਕੁੱਤਾ ਆਇਆ, ਉਹ ਸੜੇ ਜਿਹੇ ਕੁੱਤੇ ਨੇ ਨਾ ਪਹਿਲਾਂ ਤਾਂ ਉਹ ਸਾਰੀ ਮੜ੍ਹੀ ਨੂੰ ਚੱਟਿਆ, ਤੇਲ ਪਾਇਆ ਪਿਆ ਸੀ ਨਾ, ਤੇ ਜਾਂਦਾ ਜਾਂਦਾ ਆਪਣੇ ਸ਼ੈਂਪੂ ਨਾਲ ਇਸ਼ਨਾਨ ਕਰਾ ਗਿਆ ਉਹਦਾ। ਤੇ ਜਿਹੜੀ ਕੁੱਤੇ ਦੇ ਮੂਤ ਦੇ ਨੂੰ ਨਹੀਂ ਹਟਾ ਸਕੀ, ਤੁਹਾਡੀ ਰੱਖਿਆ ਕਿਵੇਂ ਕਰੂਗੀ? ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹਨੂੰ ਜਪਿਆ ਕਰੋ। ਤੁਹਾਡਾ ਗੁਰੂ ਅੱਜ ਤੋਂ ਰੋਜ਼ ਗੁਰਦੁਆਰੇ ਜਾਣਾ। ਮੈਂ ਸਾਰੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ, ਵਧੀਆ ਗੁਰਮਤਿ ਦਾ ਪ੍ਰਚਾਰ ਕਰਾਓ ਯਾਰ, ਜਵਾਨੀ ਚੰਗੇ ਪਾਸੇ ਜਾਵੇ। ਕਿੱਧਰ ਜਾ ਰਹੇ ਨੇ ਅੱਜ ਸਾਡੇ ਮੁੰਡੇ ਕੁੜੀਆਂ? ਮੇਰੇ ਕੋਲ ਇੰਨਾ ਸਮਾਂ ਨਹੀਂ ਹੈ। ਨਸ਼ੇ ਛੱਡੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਗੁਰੂ ਕੀਆਂ ਸਾਧ ਸੰਗਤ ਜੀਓ ਸਾਖੀਆਂ, ਕਥਾ ਕਹਾਣੀਆਂ ਸੁਣੋ। ਜਦੋਂ ਤੁਸੀਂ ਗੁਰੂ ਕੇ ਬਣਨ ਲੱਗ ਗਏ ਤੇ ਗੁਰੂ ਸਾਹਿਬ ਤੁਹਾਡੇ ਉੱਤੇ ਕਿਰਪਾ ਕਰੇਗਾ ਸਾਧ ਸੰਗਤ ਜੀ। ਤੋ ਸਤਿਗੁਰੂ ਮਹਾਰਾਜ ਰਹਿਮਤ ਕਰਨ, ਕਿਰਪਾ ਕਰਨ। ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜੋ ਸਾਧ ਸੰਗਤ ਜੀਓ ਵੈਲਫੇਅਰ ਕਮੇਟੀ ਬਣੀ ਹੈ, ਪ੍ਰਬੰਧਕ ਨੇ ਸਾਰੇ, ਸਾਰੇ ਹੀ ਮੈਂ ਨਗਰ ਦਾ ਹੀ, ਨਗਰ ਪੰਚਾਇਤ ਹੈ, ਨਵੇਂ ਪੁਰਾਣੇ ਪੰਚ, ਸਰਪੰਚ, ਗੁਰਦੁਆਰਾ ਸਾਹਿਬ ਦੀ ਕਮੇਟੀ, ਸਾਡੇ ਸਤਿਕਾਰਯੋਗ ਗ੍ਰੰਥੀ ਬਾਬਾ ਭੋਲਾ ਸਿੰਘ ਜੀ ਬੜੇ ਚੰਗੇ, ਇਹ ਸਾਧੂ ਲੋਕ ਹੈ। ਸਾਧ ਸੰਗਤ ਜੀ ਨੂੰ ਸਾਂਭ ਕੇ ਰੱਖਿਓ, ਮੈਂ ਉੱਦੇ ਵੀ ਕਹਿ ਕੇ ਗਿਆ ਸੀ, ਜਿੱਦੇ ਤੁਸੀਂ ਤੋਰਨਾ ਹੋਇਆ ਮੈਨੂੰ ਦੱਸ ਦਿਓ, ਮੈਂ ਆਪਦੇ ਕੋਲੇ ਲੈ ਜਾਊਂਗਾ ਬਸ। ਤੋ ਸਾਧ ਸੰਗਤ ਜੀ, ਉਹ ਕਿਉਂਕਿ ਚੰਗੇ ਗ੍ਰੰਥੀ ਮੇਰੇ ਕੋਲੇ ਰੋਜ਼ ਆਉਂਦੀਆਂ ਪਿੰਡਾਂ ਦੀਆਂ ਕਮੇਟੀਆਂ, ਸੁਸਾਇਟੀਆਂ, ਉਹ ਸਾਧ ਸੰਗਤ ਜੀ, ਸਾਨੂੰ ਚੰਗਾ ਗ੍ਰੰਥੀ ਦਿਓ ਜੀ। ਮਹਾਂ ਇੱਥੇ ਕਿਹੜਾ ਡੀਪੂ ਲੱਗਿਆ ਗ੍ਰੰਥੀ ਦਾ, ਇੰਜ ਵੀ ਇੱਥੇ ਚੰਗਾ ਮਿਲੂ। ਹੁਣ ਚੰਗੇ ਪੜ੍ਹਨੇ ਵਿਦਵਾਨ ਗ੍ਰੰਥੀ ਮਿਲੇ, ਗ੍ਰੰਥੀ ਸਾਨੂੰ ਕੀ ਮਿਲੇ? ਲਓ ਜੀ, ਅਸੀਂ ਦੇਵਾਂਗੇ ਉਹਨੂੰ 4000 ਤਨਖਾਹ। ਫਿਰ ਕਹਿਣਗੇ ਗ੍ਰੰਥੀ ਚੋਰੀ ਕਰਦਾ ਹੈ ਜੀ। ਚੋਰੀ ਕਰੇ ਨਾ, 4000 ਤਾਂ ਤੇ ਬੂਟ ਜਰਾਬਾਂ ਵੀ ਨਹੀਂ ਆਉਂਦੀਆਂ ਸੱਸ। ਇਹ ਦੱਸੋ, ਉਹਨੇ ਬੱਚੇ ਵੀ ਪੜ੍ਹਾਉਣੇ, ਉਹਨੇ ਆਪਦੇ ਘਰ ਦੇ ਵੀ ਖਰਚੇ ਤੋਰਨੇ, ਉਹਦਾ ਹੋਰ ਵੀ ਹੈ। ਗ੍ਰੰਥੀ ਨੂੰ ਪੂਰੀ ਤਨਖਾਹ ਦਿਓ, ਚੰਗੇ ਬੱਚੇ ਪੜ੍ਹਾਓ ਆਪਣੇ, ਤੇ ਚੰਗੇ ਸਾਧ ਸੰਗਤ ਜੀਓ ਬੱਚਿਆਂ ਨੂੰ ਸਿੱਖਿਆ ਦਿਓ। ਹੁਣ ਮੇਰੀ ਇੱਛਾ ਹੈ ਵੀ ਅੱਕਾਂ ਵਾਲੀ ਆਪਾਂ ਕੋਈ ਸਮਾਗਮ ਵੱਡਾ ਰੱਖੀਏ 3-4 ਦਿਨਾਂ ਦਾ, ਤਾਂ ਕਿ ਆਪਾਂ ਨਸ਼ਿਆਂ ਤੋਂ ਗੁਰੇਜ਼ ਕਰੀਏ। ਓਏ ਗੁਰਮੁਖੋ, ਨਸ਼ਿਆਂ ਤੋਂ ਗੁਰੇਜ਼। ਸ਼ਰਾਬਾਂ ਨੇ ਘਰ ਪੱਟ ਤੇ ਦੁਨੀਆ ਦੇ ਸਾਧ ਸੰਗਤ ਜੀਓ। ਮੈਨੂੰ ਰਾਤ ਏਮਜ਼ ਤੋਂ ਫੋਨ ਆਇਆ, ਲੀਵਰ ਖਤਮ ਹੋਇਆ ਪਿਆ, ਬਠਿੰਡੇ ਕਨੀ ਦਾ ਹੀ ਬੰਦਾ ਸੀ, ਲੀਵਰ ਖਤਮ ਹੋਇਆ ਪਿਆ, ਸ਼ਰਾਬ ਨੇ ਬਰਬਾਦ ਕਰਤਾ। ਜੇ ਟੈਨਸ਼ਨ ਹੈ ਤੋ ਸਾਧ ਸੰਗਤ ਜੀ, ਕੋਈ ਚਿੰਤਾ ਹੈ, ਕੋਈ ਫਿਕਰ ਹੈ, ਕੋਈ ਵੀ ਜੇ ਤੁਹਾਡੇ ਘਰੇ ਪ੍ਰੋਬਲਮ ਹੈ ਨਾ, ਕੋਈ ਵੀ ਤੁਹਾਡੇ ਕੋਲੇ ਅਸਥਾਨ ਨੇ, ਬੜੇ ਨੌਵੇਂ ਪਾਤਸ਼ਾਹ ਦਾ ਹੈ, ਸਾਧ ਸੰਗਤ ਜੀ, ਉੱਥੇ ਅਰਦਾਸ ਕਰਾਇਓ। ਹਾਂਜੀ, ਸੂਲੀ ਸਾਰਾ ਤੁਹਾਡੇ ਨੇੜੇ, ਕਿੱਡੇ ਕਿੱਡੇ ਮਹਾਨ ਤਖਤ ਸ੍ਰੀ ਦਮਦਮਾ ਸਾਹਿਬ ਹੈ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਾਓ, ਆਪਣੇ ਬੱਚੇ ਬੱਚੀਆਂ ਨੂੰ ਚੰਗੇ ਪੜ੍ਹਾਓ, ਵਿਦਵਾਨ ਬਣਾਓ ਉਹਨਾਂ ਨੂੰ। ਤੋ ਸਾਧ ਸੰਗਤ ਜੀ, ਬੀਬੀਓ, ਤੁਹਾਨੂੰ ਵੀ ਬੇਨਤੀ ਆ ਤੇ ਤੁਸੀਂ ਆ ਜੋਤਾਂ ਜੂਤਾਂ ਦੀਆਂ ਲਾਉਣੀਆਂ ਛੱਡ ਦਿਓ, ਸਾਰਾ ਕੁਝ ਛੱਡ ਦਿਓ। ਮੈਂ ਫਲਾਣੀ ਦੀ ਜੋਤ, ਮੈਂ ਉਹਦੀ ਜੋਤ, ਮੈਂ ਇਹਦੀ, ਨਾਂ ਨਾ ਮੈਂ ਕਿਸੇ ਦਾ ਲਵਾਂ। ਤੋ ਗੁਰੂ ਪਿਆਰਿਓ, ਇਹ ਪੱਥਰ ਦੀਆਂ ਪੂਜਾ, ਪੱਥਰ ਪੂਜ ਪੂਜ ਕੇ ਦਿਲ ਪੱਥਰਾਂ ਵਰਗੇ ਬਣ ਗਏ। ਕਲਗੀਧਰ ਪਾਤਸ਼ਾਹ ਦੇ ਬੱਚੇ ਨਿਉਆਂ ਵਿੱਚ ਚਿਣੇ ਜਾਂਦੇ ਨੇ। ਉਹ ਇੰਨੀ ਠੰਡ 'ਚ ਮਾਂ ਗੁਜਰੀ ਠੰਡੇ ਬੁਰਜ ਦੇ ਵਿੱਚ ਕਿਵੇਂ ਉਹਨਾਂ ਨੂੰ, ਜਿਵੇਂ ਪੰਛੀ ਆਪਣੇ ਖੰਭਾਂ ਦੇ ਹੇਠ ਬੱਚਿਆਂ ਨੂੰ ਲੁਕਾਉਂਦਾ ਹੈ, ਤੁਸੀਂ ਨਿੱਕੇ ਨਿੱਕੇ ਬੱਚਿਆਂ ਤੇ ਤਰਸ ਕਰੋ। ਸਾਧ ਸੰਗਤ ਜੀਓ, ਰੱਬ ਦੇ ਪਿਆਰ ਵਿੱਚ ਜੁੜੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਨਗਰ ਅੱਕਾਂ ਵਾਲੀ ਪ੍ਰੇਮ ਵਾਲਾ ਸਾਰਾ ਹੀ ਨਗਰ ਹੈ। ਤੋ ਸਾਧ ਸੰਗਤ ਜੀਓ, ਮੇਰੇ ਆਪ ਦੇ ਨਗਰ ਨੇ ਇਹ ਸਾਰੇ ਹੀ। ਪਿੰਡ ਪਿੰਡ ਦੇ ਵਿੱਚ ਇੱਕ ਲਹਿਰ ਚਲਾ ਦਈਏ ਆਪਾਂ ਕਿ ਪਿੰਡਾਂ ਪਿੰਡਾਂ ਦੇ ਵਿੱਚ ਆਪਾਂ ਜਾ ਕੇ ਸਤਿਗੁਰੂ ਮਹਾਰਾਜ ਦੇ ਕਥਾ ਕੀਰਤਨ, ਅੰਮ੍ਰਿਤ ਸੰਚਾਰ, ਲੋਕਾਂ ਨੂੰ ਸੋਝੀ ਆਵੇ ਰੱਬ ਦੀ, ਇੱਥੇ ਮਰ ਜਾਣਾ, ਚਲਿਆ ਜਾਣਾ, ਕੋਈ ਕੀਮਤ ਨਹੀਂ ਪੈਣੀ। ਚੰਗੇ ਇਨਸਾਨ ਬਣ ਕੇ ਜਾਇਓ, ਚੰਗਾ ਲਾਹਾ ਲੈ ਕੇ ਜਾਇਓ। ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ। ਹੁਣ ਮੇਰੀ ਬੇਨਤੀ ਹੈ ਉਹ ਜਿਹੜੇ, ਚਲੋ ਮੈਂ ਤਾਂ ਕਹਿਣਾ ਵੀ ਸਦਾ ਲਈ ਛੱਡੋ ਸ਼ਰਾਬ ਨੂੰ, ਪਰ ਜਿਹੜੇ ਪਿਆਕੜ ਨੇ ਰੋਜ਼ ਦੇ ਪੀਂਦੇ ਨੇ, ਘੱਟ ਤੋਂ ਘੱਟ 13 ਪੋਹ ਤੱਕ ਤਾਂ ਛੱਡ ਦਈਏ ਸਾਧ ਸੰਗਤ, 13 ਪੋਹ ਤੱਕ ਤਾਂ। ਹਾਂਜੀ, ਧਰਤੀਆਂ ਤੇ ਲੋਕ ਪੈਂਦੇ ਨੇ, 13 ਪੋਹ ਤੱਕ ਮੇਰੇ ਗੁਰੂ ਗੋਬਿੰਦ ਸਿੰਘ ਦੇ ਬੱਚੇ, ਮੇਰੇ ਗੁਰੂ ਦਾ ਪਰਿਵਾਰ ਵਰਗੀ ਹੋਇਆ ਸੀ ਸਾਧ ਸੰਗਤ। ਇਸ ਕਰਕੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਡੇ ਧਰਮ ਪ੍ਰਚਾਰ ਦੇ ਪ੍ਰਚਾਰਕ ਗਿਆਨੀ ਗੁਰਮੀਤ ਸਿੰਘ ਜੀ ਮਲਕੋਂ, ਹੋਰ ਵੀ ਸਾਰੇ ਬਹੁਤ ਰਾਜਨੀਤਿਕ ਲੀਡਰ ਸਾਹਿਬਾਨ, ਧਾਰਮਿਕ ਜਥੇਬੰਦੀਆਂ ਦੇ ਬਹੁਤ ਸਾਰੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਆਓ ਸਾਰੇ ਹੁਣ ਆਨੰਦ ਸਾਹਿਬ, ਅਰਦਾਸ ਬੇਨਤੀ, ਹੁਕਮਨਾਮਾ, ਕੜਾਹ ਪ੍ਰਸ਼ਾਦ ਦੀ ਦੇਗ, ਲੰਗਰ ਪਾਣੀ ਸਾਰਿਆਂ ਨੇ ਛਕ ਕੇ ਜਾਣਾ, ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਣਾ। ਪੜ੍ਹੋ ਸਾਰੇ ਤਿੰਨੇ ਹਿੱਸਿਆਂ ਵਿੱਚ। ਫਿਰ ਕਦੀ ਆਪਾਂ ਪ੍ਰੋਗਰਾਮ ਵੱਡੇ ਗੁਰਦੁਆਰਾ ਸਾਹਿਬ, ਨਾਲੇ ਜਗ੍ਹਾ ਖੁੱਲ੍ਹੀ, ਨਾਲੇ ਫਿਰ ਆਪਾਂ ਦੀਵਾਨਾਂ ਦਾ ਹੀ ਉਹ ਪ੍ਰੋਗਰਾਮ ਆਪਾਂ ਜਦੋਂ ਸੰਗਤ ਹੋਊਗੀ ਕਰਾਂਗੇ, ਤਾਂ ਕਿ ਉੱਥੇ ਸਾਡੇ ਜੀਵਨ ਵਿੱਚ ਤਬਦੀਲੀ ਆਵੇ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਓ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।